ਨਗਰ ਨਿਗਮ ਚੋਣਾਂ ਲਈ ਆਮ ਆਦਮੀ ਪਾਰਟੀ ਦਾ ਵੱਡਾ ਐਲਾਨ। ਜਲੰਧਰ ਦੇ ਲੋਕਾਂ ਨੂੰ ਦਿੱਤੀਆਂ 5 ਗਰੰਟੀਆਂ, ਬਿਨਾਂ ਕਿਸੇ ਦੇਰੀ ਗਰੰਟੀਆਂ ਪੂਰੇ ਕਰਨ ਦਾ ਦਾਅਵਾ। ਪੰਜਾਬ ਇਕਾਈ ਦੇ ਪ੍ਰਧਾਨ ਅਮਨ ਅਰੋੜਾ ਨੇ ਕੀਤਾ ਐਲਾਨ। ਆਮ ਆਦਮੀ ਪਾਰਟੀ ਨੇ 21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਚੋਣਾਂ ਦੇ ਲਈ 5 ਗਰੰਟੀਆਂ ਦਾ ਐਲਾਨ ਕੀਤਾ ਹੈ। 21 ਦਸੰਬਰ ਨੂੰ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਅਮਨ ਅਰੋੜਾ ਨੇ ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕਰਕੇ ਨਗਰ ਨਿਗਮ ਚੋਣਾਂ ਸੰਬੰਧੀ ਸ਼ਹਿਰ ਵਾਸੀਆਂ ਨੂੰ ਇਹ 5 ਗਰੰਟੀਆਂ ਦਿੱਤੀਆਂ ਨੇ। ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਆਪ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਅਤੇ ਸੂਬਾ ਮੀਤ ਪ੍ਰਧਾਨ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਪਾਰਟੀ ਚੋਣ ਮਨੋਰਥ ਪੱਤਰ ਦਾ ਰਸਮੀ ਐਲਾਨ ਕਰਨ ਤੋਂ ਪਹਿਲਾਂ ਜਲੰਧਰ ਦੀ ਸਥਾਨਕ ਲੀਡਰਸ਼ਿਪ ਦੇ ਨਾਲ ਮੀਟਿੰਗ ਕੀਤੀ। ਆਮ ਆਦਮੀ ਪਾਰਟੀ ਲੋਕਾਂ ਦੀਆਂ ਮੁੱਖ ਮੰਗਾਂ ਅਤੇ ਲੋੜਾਂ ਬਾਰੇ ਸਥਾਨਕ ਲੀਡਰਸ਼ਿਪ ਤੋਂ ਫੀਡਬੈਕ ਲੈਣ ਤੋਂ ਬਾਅਦ ਵੱਖ-ਵੱਖ ਨਗਰ ਨਿਗਮਾਂ ਅਤੇ ਨਗਰ ਕੌਂਸਲਰਾਂ ਲਈ ਵੱਖਰਾ ਮੈਨੀਫੈਸਟੋ ਤੇ ਏਜੰਡਾ ਲੈ ਕੇ ਆਈ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦੇ ਪ੍ਰਧਾਨ ਅਮਨ ਅਰੋੜਾ ਦਾ ਕਹਿਣਾ ਹੈ ਕਿ ਜਲੰਧਰ ਦੇ ਵਿੱਚ 85 ਵਾਰਡ ਹਨ ਅਤੇ ਆਮ ਆਦਮੀ ਪਾਰਟੀ ਦੀਆਂ 5 ਮੁੱਖ ਗਰੰਟੀਆਂ ਦਾ ਉਦੇਸ਼ ਸ਼ਹਿਰ ਨੂੰ ਪੂਰੀ ਤਰ੍ਹਾਂ ਬਦਲਣਾ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹ ਗਰੰਟੀ ਆਉਣ ਵਾਲੇ 2 ਸਾਲਾਂ ਦੇ ਵਿੱਚ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਜਿਸ ਦਾ ਸ਼ਹਿਰ ਵਾਸੀਆਂ ਨੂੰ ਫਾਇਦਾ ਹੋਵੇਗਾ। ਪਹਿਲੀ ਗਰੰਟੀ ਹੈ 100 ਇਲੈਕਟ੍ਰਿਕ ਬੱਸਾਂ। ਜਲੰਧਰ ਲਈ ਸਭ ਤੋਂ ਵੱਡੀ ਚੁਣੌਤੀ ਪਬਲਿਕ ਟਰਾਂਸਪੋਰਟ ਹੈ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਲਈ 100 ਇਲੈਕਟ੍ਰਿਕ ਬੱਸਾਂ ਚਲਾਈਆਂ ਜਾਣਗੀਆਂ, ਜੋ ਹਰ ਰੁਝੇਵੇਂ ਵਾਲੇ ਰੂਟ ਤੇ ਚੱਲਣਗੀਆਂ। 100 ਇਲੈਕਟ੍ਰਿਕ ਬੱਸਾਂ ਨੂੰ ਵੱਧ ਰਹੇ ਪ੍ਰਦੂਸ਼ਣ ਨਾਲ ਨਜਿੱਠਣ ਅਤੇ ਜਨਤਕ ਆਵਾਜਾਈ ਦੇ ਵਿੱਚ ਸੁਧਾਰ ਕਰਨ ਦੇ ਲਈ ਮਦਦਗਾਰ ਸਾਬਿਤ ਹੋਣਗੀਆਂ। ਦੂਜੀ ਗਰੰਟੀ, ਲੋਕਾਂ ਨੂੰ ਹਰ ਕੀਮਤ ਤੇ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇਗਾ। ਸ਼ਹਿਰ ਦੇ ਹਰ ਕੋਨੇ ਦੇ ਵਿੱਚ 24 ਘੰਟੇ ਸਾਫ਼ ਪਾਣੀ ਦੀ ਸਪਲਾਈ ਕੀਤੀ ਜਾਵੇਗੀ ਅਤੇ ਸ਼ਹਿਰ ਦੀਆਂ ਪੁਰਾਣੀਆਂ ਪਾਣੀ ਦੀਆਂ ਪਾਈਪਲਾਈਨਾਂ ਨੂੰ ਬਦਲਣ ਅਤੇ ਅਪਗ੍ਰੇਡ ਕਰਨ ਲਈ ਵਿਸ਼ੇਸ਼ ਯਤਨ ਸ਼ਾਮਲ ਕਰੇ ਜਾਣਗੇ। ਤੀਜੀ ਗਰੰਟੀ, ਟ੍ਰੈਫਿਕ ਭੀੜ ਨੂੰ ਘੱਟ ਕਰਨ ਅਤੇ ਸ਼ਹਿਰੀ ਸੁਰੱਖਿਆ ਦਾ ਮੌਕਾ ਦੇਣ ਦੇ ਲਈ ਵੱਡੇ ਪੈਮਾਨੇ ਤੇ ਪਾਰਕਿੰਗ ਸਹੂਲਤਾਂ ਅਤੇ CCTV ਨਿਗਰਾਨੀ ਦੇ ਲਈ ਲਗਾਏ ਜਾਣਗੇ। ਚੌਥੀ ਗਰੰਟੀ, ਸ਼ਹਿਰ ਦੇ ਵਿੱਚ ਕੂੜੇ ਦੇ ਡੰਪਾਂ ਨੂੰ ਹਟਾਉਣ ਦਾ ਦਾਅਵਾ ਕੀਤਾ ਗਿਆ ਹੈ। ਸਰਕਾਰ ਦੇ ਵੱਲੋਂ ਕੁੱਲ 28 ਕੂੜਾ ਡੰਪਾਂ ਦੀ ਪਛਾਣ ਕੀਤੀ ਗਈ ਹੈ ਤੇ ਇਹਨਾਂ ਨੂੰ ਸਾਫ਼ ਕੀਤਾ ਜਾਵੇਗਾ। ਆਖਰੀ ਗਰੰਟੀ ਦੇ ਵਿੱਚ ਸੱਤਾਧਾਰੀ ਪਾਰਟੀ ਨੇ ਖੇਡ ਯਾਦਗਾਰਾਂ ਦੀ ਸਥਾਪਨਾ, ਬਲਟਨ ਪਾਰਕ ਵਰਗੇ ਪ੍ਰਮੁੱਖ ਖੇਡ ਸਥਾਨਾਂ ਨੂੰ ਮੁੜ ਸੁਰਜੀਤ ਕਰਨ ਅਤੇ PAP flyover ਵਰਗੇ ਵਿਕਾਸ ਪ੍ਰੋਜੈਕਟਾਂ ਰਾਹੀਂ ਜਲੰਧਰ ਦੀ ਖੇਡ ਸ਼ਾਨ ਨੂੰ ਬਹਾਲ ਕਰਨ ਦਾ ਦਾਅਵਾ ਕੀਤਾ ਹੈ।
ਤਾਂ ਇਹ 5 ਗਰੰਟੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀਆਂ ਗਈਆਂ ਨੇ। ਨਗਰ ਨਿਗਮ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਇਹ 5 ਗਰੰਟੀਆਂ ਜਲੰਧਰ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਨੇ ਕਿ ਜੇਕਰ ਜਲੰਧਰ ਦੇ ਵਿੱਚ ਉਹਨਾਂ ਦਾ ਮੇਅਰ ਬਣਦਾ ਹੈ ਤਾਂ ਛੇਤੀ ਤੋਂ ਛੇਤੀ ਇਹ 5 ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਤੇ ਅਸੀਂ ਵਾਅਦਾ ਕਰਦੇ ਹਾਂ ਕਿ 24/7, 24 ਘੰਟੇ, 12 ਮਹੀਨੇ 30 ਦਿਨ ਸਵੱਛ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਜਲੰਧਰ ਦੇ ਹਰ ਘਰ ਤੱਕ ਉਹ ਪਹੁੰਚਦਾ ਕੀਤਾ ਜਾਏਗਾ। ਇਸੇ ਤਰੀਕੇ ਦੇ ਨਾਲ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਰਿਟੇਲ ਬਾਜ਼ਾਰਾਂ ਦੇ ਲਈ ਇੱਕ ਵਿਸ਼ਾਲ ਪਾਰਕਿੰਗ, ਜਿਵੇਂ ਪਹਿਲਾਂ ਗੱਲ ਕੀਤੀ ਹੈ ਟਰਾਂਸਪੋਰਟੇਸ਼ਨ ਦੀ, ਉਸੇ ਤਰੀਕੇ ਨਾਲ ਜਦੋਂ ਟਰਾਂਸਪੋਰਟੇਸ਼ਨ ਹੁੰਦੀ ਹੈ ਤੇ ਨਾਲ ਨਾਲ ਪਾਰਕਿੰਗ ਦੀ ਵੀ ਲੋੜ ਹੈ ਜਿਹੜੀ ਉਹ ਹੁੰਦੀ ਹੈ। ਔਰ ਜਿਵੇਂ ਰੈਨਿਕ ਬਾਜ਼ਾਰ ਸਾਈਡ ਇਹ ਪ੍ਰੋਬਲਮ ਕਾਫੀ ਪਿਛਲੇ ਸਮੇਂ ਦੇ ਵਿੱਚ ਸਾਡੇ ਧਿਆਨ ਦੇ ਵਿੱਚ ਆਈ ਹੈ, ਇਹਦੇ ਵੱਡੀਆਂ ਪਾਰਕਿੰਗਸ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਜਾਣਗੀਆਂ ਔਰ 100% ਜਲੰਧਰ ਸ਼ਹਿਰ ਨੂੰ ਸੀਸੀਟੀਵੀ ਕੈਮਰਾਜ਼ ਦੇ ਨਾਲ ਕਵਰ ਕੀਤਾ ਜਾਏਗਾ ਤਾਂ ਕਿ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਹੈ ਜਿਹੜੀ ਉਹਨੂੰ ਹੋਰ ਪੁਖਤਾ ਕੀਤਾ ਜਾਵੇ। ਇਹਦੇ ਨਾਲ ਹੀ ਚੌਥੀ ਗਰੰਟੀ ਹੈ ਜਿਹੜੀ ਉਹ ਸ਼ਹਿਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕੂੜੇ ਦੇ ਕਾਫੀ ਵੱਡੇ ਡੰਪ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਔਰ ਪਿਛਲੀ ਕਾਰਪੋਰੇਸ਼ਨ ਵੱਲੋਂ ਬਹੁਤਾ ਕੁਝ ਨਹੀਂ ਕੀਤਾ ਗਿਆ ਹੈਗਾ। ਉਹਦੇ ਲਈ ਜਿੰਨੇ ਸ਼ਹਿਰ ਦੇ ਕੂੜੇ ਦੇ ਡੰਪ ਨੇ ਜਿਹੜੇ ਉਹ ਤਕਰੀਬਨ 28 ਡੰਪਸ ਨੇ ਜਿਹੜੇ ਕਿ ਚੱਕੇ ਜਾਣਗੇ। ਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਕਿ ਮਾਡਲ ਟਾਊਨ ਦਾ ਜਿਹੜਾ ਡੰਪ ਸੀਗਾ ਉਹ ਵੀ ਸਰਕਾਰ ਨੇ ਹੁਣੇ ਪਿਛਲੇ ਸਮੇਂ ਦੇ ਵਿੱਚ ਉਹ ਕਲੀਅਰ ਕੀਤਾ ਤੇ ਹੁਣ ਵੀ ਜੋ ਮਾਡਲ ਟਾਊਨ ਜੋਤੀ ਨਗਰ ਦੇ ਜੋ ਏਰੀਆਜ਼ ਨੇ ਉੱਥੇ ਡੰਪ ਲੱਗੇ ਹੋਏ ਨੇ, ਤਕਰੀਬਨ 28 ਨੇ, ਉਹਨਾਂ ਨੂੰ ਕਲੀਅਰ ਕਰਕੇ ਉੱਥੇ ਚੰਗੀ ਡਿਵੈਲਪਮੈਂਟ ਹੈ ਜਿਹੜੀ ਉਸ ਏਰੀਆ ਦੀ ਕੀਤੀ ਜਾਏਗੀ। ਸਭ ਤੋਂ ਇੰਪੋਰਟੈਂਟ ਇੱਕ ਕਾਫੀ ਲੰਬੇ ਸਮੇਂ ਦੀ ਜੋ ਕਿਉਂਕਿ ਸਪੋਰਟਸ ਹੱਬ ਹੈ ਜਲੰਧਰ, ਸਪੋਰਟਸ ਹੱਬ ਨੂੰ ਦਰਸਾਉਂਦੇ ਹੋਏ ਸਮਾਰਕ ਨੇ ਜਿਹੜੇ ਉਹ ਬਣਾਏ ਜਾਣਗੇ। ਖਾਸ ਤੌਰ ਤੇ ਜੋ ਬਰਲਟਨ ਪਾਰਕ ਦੀ ਜੋ ਪੁਰਾਣੀ ਗਲੋਰੀ ਹੈ ਉਹਨੂੰ ਦੁਬਾਰਾ ਰੀਐਸਟੈਬਲਿਸ਼ ਕੀਤਾ ਜਾਊਗਾ ਔਰ ਪੀਏਪੀ ਫਲਾਈਓਵਰ ਜਿਹੜਾ ਕਿ ਇੱਕ ਕਨੈਕਟੀਵਿਟੀ ਦਾ ਇੱਕ ਮੇਨ ਸੂਤਰਧਾਰ ਹੈ ਜਲੰਧਰ ਦਾ, ਉਹਨੂੰ ਡਿਵੈਲਪ ਕੀਤਾ ਜਾਊਗਾ ਤਾਂ ਕਿ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਔਰ ਸੁਖਾਲਾ ਜਿਹੜਾ ਉਹ ਕੀਤਾ ਜਾਵੇ। ਸੋ ਸਾਥੀਓ, ਇਹ ਪੰਜ ਗਰੰਟੀਆਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ ਦੇ ਵਿੱਚ, punjab ਦੇ ਵਿੱਚ ਮਾਨ ਸਾਹਿਬ ਦੀ, ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ, ਆਮ ਆਦਮੀ ਪਾਰਟੀ ਕਮਿਟ ਕਰਦੀ ਹੈ ਜਲੰਧਰ ਦੇ ਲੋਕਾਂ ਦੇ ਨਾਲ ਕਿ ਜਿਸ ਦਿਨ ਜਲੰਧਰ ਦੇ ਲੋਕਾਂ ਨੇ 21 ਤਾਰੀਖ ਨੂੰ ਵੋਟਾਂ ਪਾ ਕੇ ਸਾਡਾ ਮੇਅਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਬਣਾ ਦਿੱਤਾ, ਉਸੇ ਦਿਨ ਤੋਂ ਹੀ ਇਹਨਾਂ ਸਾਰੀਆਂ ਪੰਜ ਗਰੰਟੀਆਂ ਦੇ ਉੱਪਰ, ਅਪਾਰਟ ਫਰੋਮ ਅਦਰ ਥਿੰਗਸ, ਬਾਕੀ ਵੀ ਜੋ ਚੀਜ਼ਾਂ ਹੈਗੀਆਂ ਉਹ ਤਾਂ ਇੱਕ ਰੈਗੂਲਰ ਹੋਏ, ਪਰ ਇਹ ਪੰਜ ਟੀਚੇ ਨੇ ਜਿਹੜੇ ਅਸੀਂ ਲੈ ਕੇ ਚੱਲੇ ਹਾਂ ਕਿ 5 ਸਾਲਾਂ ਦੇ ਲਈ ਨਹੀਂ, ਕਾਰਪੋਰੇਸ਼ਨ ਅਗਲੇ 2 ਸਾਲਾਂ ਦੇ ਵਿੱਚ ਹੀ ਸਾਡੀ ਸਰਕਾਰ ਫੈਬਰੂਅਰੀ 27 ਤੱਕ, ਉਹ ਤੋਂ ਬਾਅਦ ਵੀ ਦੁਬਾਰਾ ਆਉਣੀ ਹੈ, ਪਰ ਇਸੇ ਟਰਮ ਦੇ ਵਿੱਚ ਅਸੀਂ ਮੰਨ ਕੇ ਚੱਲਦੇ ਹਾਂ ਕਿ ਅਗਲੇ 2 ਸਾਲਾਂ ਦੇ ਵਿੱਚ ਵਿੱਚ ਕਾਰਪੋਰੇਸ਼ਨ ਦੇ ਜ਼ਰੀਏ ਇਹਨਾਂ ਪੰਜ ਗਰੰਟੀਆਂ ਨੂੰ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਹੈ ਜਿਹੜੀ ਉਹ ਪੂਰਾ ਕਰੇਗੀ।